ਤਿੰਨ ਬੰਦੀ ਸਿੰਘ ਜੇਲੋਂ ਬਾਹਰ ਆ ਗਏ ਨੇ ਤੇ ਦੱਸ ਦਈਏ ਕਿ ਉੱਥੇ ਸਿੱਖਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ। ਤੇ ਹੁਣ ਉੱਥੇ ਹੀ ਰਵਿੰਦਰ ਸਿੰਘ ਜੋਨੀ ਬਾਬਾ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕੱਲ ਨੂੰ ਜਿਹੜਾ ਕਿ ਪੰਦਰਾਂ ਅਗਸਤ ਦੇ ਦਿਨ ਜਿਹੜਾ ਕਿ ਇੱਕ ਵੱਡਾ ਇਕੱਠ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਜਿਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਉੱਥੇ ਵੱਧ ਤੋਂ ਵੱਧ ਪਹੁੰਚਿਆ ਜਾਵੇ ਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਜ਼ਰੂਰ ਕੀਤੀ ਜਾਵੇਗੀ। ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਇਹ ਬਿਆਨ ਦਿੱਤੇ ਗਏ ਤੇ ਉੱਥੇ ਸਿੱਖ ਜਥੇਬੰਦੀਆਂ ਨੇ ਇੱਕ ਵੱਡੀ ਅਪੀਲ ਕੀਤੀ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਲੈ ਕੇ ਇੱਕ ਵੱਡਾ ਪ੍ਰਦਰਸ਼ਨ ਹੋਣ ਜਾ ਰਿਹਾ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰਵਿੰਦਰ ਸਿੰਘ ਜੋਨੀ ਬਾਬਾ ਜੀ ਦਾ ਹੋਰ ਕੀ ਕਹਿਣਾ।
ਬਹੁਤ ਖੁਸ਼ੀ ਦੀ ਗੱਲ ਹੈ ਸਾਧ ਸੰਗਤ ਜੀ, ਕੱਲ ਨੂੰ ਪੰਦਰਾਂ ਅਗਸਤ ਨੂੰ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਜੋ ਸਤਾਰਾਂ ਸੈਕਟਰ ਤੋਂ ਦਿਨੇ ਗਿਆਰਾਂ ਵਜੇ ਰਵਾਨਾ ਹੋਣਾ ਹੈ। ਉੱਥੇ ਤਿੰਨ ਕੌਮੀ ਯੋਧੇ ਜਿਹੜੇ ਰਿਹਾ ਹੋ ਕੇ ਪੱਕੇ ਤੌਰ ਤੇ ਜ਼ਮਾਨਤਾਂ ਹੋਈਆਂ ਜਿਨ੍ਹਾਂ ਦੀਆਂ, ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਜੀ, ਭਾਈ ਲਖਵਿੰਦਰ ਸਿੰਘ ਜੀ ਲੱਖਾ ਜੀ ਤੇ ਭਾਈ ਸ਼ਮਸ਼ੇਰ ਸਿੰਘ ਜੀ, ਤਿੰਨਾਂ ਕੌਮੀ ਯੋਧਿਆਂ ਨੂੰ ਜਥੇਦਾਰ ਭਾਈ ਹਵਾਰਾ ਸਾਹਿਬ ਵੱਲੋਂ ਸਨਮਾਨਿਤ ਕੀਤਾ ਜਾਣਾ ਤੇ ਕੌਮੀ ਇਨਸਾਫ ਮੋਰਚੇ ਵੱਲੋਂ ਉਹਨਾਂ ਨੂੰ ਸਨਮਾਨ ਦਿੱਤਾ ਜਾਣਾ ਹੈ। ਸਤਾਰਾਂ ਸੈਕਟਰ ਦਿਨੇ ਗਿਆਰਾਂ ਵਜੇ ਚੰਡੀਗੜ੍ਹ ਆਪਾਂ ਪੰਦਰਾਂ ਅਗਸਤ ਨੂੰ ਉੱਥੇ ਹਾਜ਼ਰੀਆਂ ਦੇਣੀਆਂ। ਸਾਡੇ ਤਖਾਨ ਵੱਧ ਤੋਂ ਭਾਈ ਰਾਜੂ ਜੀ, ਗੁਰਪ੍ਰੇਮ ਜੀ, ਭਿੰਡਰੀ ਜੀ, ਹੋਰ ਵੱਡੀ ਗਿਣਤੀ ਵਿੱਚ ਸੰਗਤਾਂ ਤੇ ਸਾਡੇ ਨੌਜਵਾਨ ਧੋਨੀ ਹਰੀ ਸਾਰੇ ਪਹੁੰਚ ਰਹੇ ਆ, ਜਿਨ੍ਹਾਂ ਨੇ ਕੌਮੀ ਇਨਸਾਫ ਮੋਰਚੇ ਵਿੱਚ ਮਾਰਚ ਵਿੱਚ ਹਾਜ਼ਰੀ ਲਵਾਉਣੀ ਹੈ। ਪੰਦਰਾਂ ਅਗਸਤ ਨੂੰ ਇਹ ਪ੍ਰਦਰਸ਼ਨ ਕਰਨਾ ਹੈ ਕਿ ਸਰਕਾਰਾਂ ਨੂੰ ਦਿਖਾਉਣਾ, ਹਕੂਮਤਾਂ ਨੂੰ, ਵੀ ਅਸੀਂ ਆਜ਼ਾਦੀ ਦੇ ਵਿੱਚ ਵੀ ਗੁਲਾਮੀ ਦੇ ਵਿੱਚ ਰਹਿ ਰਹੇ ਹਾਂ ਤੇ ਸਿੱਖ ਕੌਮ ਅੱਜ ਗੁਲਾਮ ਹੈ ਤੇ ਇਹਨਾਂ ਨੂੰ ਕੋਈ ਆਜ਼ਾਦੀ ਦੀ ਖੁਸ਼ੀ ਨਹੀਂ, ਕਿਉਂਕਿ ਅਸੀਂ ਗੁਲਾਮੀ ਭੋਗ ਰਹੇ ਹਾਂ ਇਸ ਵੇਲੇ। ਤੋ ਆਪ ਜੀ ਨੇ ਜ਼ਰੂਰ ਦਰਸ਼ਨ ਦੇਣੇ, ਪਹੁੰਚਣ ਦੀ ਕਿਰਪਾਲਤਾ ਕਰ। ਬਹੁਤ ਖੁਸ਼ੀ ਦੀ ਗੱਲ ਹੈ ਸਾਧ ਸੰਗਤ ਜੀ, ਕੱਲ ਨੂੰ ਪੰਦਰਾਂ ਅਗਸਤ ਨੂੰ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਜੋ ਸਤਾਰਾਂ ਸੈਕਟਰ ਤੋਂ ਦਿਨੇ ਗਿਆਰਾਂ ਵਜੇ ਰਵਾਨਾ ਹੋਣਾ ਹੈ। ਉੱਥੇ ਤਿੰਨ ਕੌਮੀ ਯੋਧੇ ਜਿਹੜੇ ਰਿਹਾ ਹੋ ਕੇ ਪੱਕੇ ਤੌਰ ਤੇ ਜ਼ਮਾਨਤਾਂ ਹੋਈਆਂ ਜਿਨ੍ਹਾਂ ਦੀਆਂ, ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਜੀ, ਭਾਈ ਲਖਵਿੰਦਰ ਸਿੰਘ ਜੀ ਲੱਖਾ ਜੀ ਤੇ ਭਾਈ ਸ਼ਮਸ਼ੇਰ ਸਿੰਘ ਜੀ, ਤਿੰਨਾਂ ਕੌਮੀ ਯੋਧਿਆਂ ਨੂੰ ਜਥੇਦਾਰ ਭਾਈ ਹਵਾਰਾ ਸਾਹਿਬ ਵੱਲੋਂ ਸਨਮਾਨਿਤ ਕੀਤਾ ਜਾਣਾ ਤੇ ਕੌਮੀ ਇਨਸਾਫ ਮੋਰਚੇ ਵੱਲੋਂ ਉਹਨਾਂ ਨੂੰ ਸਨਮਾਨ ਦਿੱਤਾ ਜਾਣਾ ਹੈ। ਸਤਾਰਾਂ ਸੈਕਟਰ ਦਿਨੇ ਗਿਆਰਾਂ ਵਜੇ ਚੰਡੀਗੜ੍ਹ ਆਪਾਂ ਪੰਦਰਾਂ ਅਗਸਤ ਨੂੰ ਉੱਥੇ ਹਾਜ਼ਰੀਆਂ ਦੇਣੀਆਂ। ਸਾਡੇ ਤਖਾਨ ਵੱਧ ਤੋਂ ਭਾਈ ਰਾਜੂ ਜੀ, ਗੁਰਪ੍ਰੇਮ ਜੀ, ਭਿੰਡਰੀ ਜੀ, ਹੋਰ ਵੱਡੀ ਗਿਣਤੀ ਵਿੱਚ ਸੰਗਤਾਂ ਤੇ ਸਾਡੇ ਨੌਜਵਾਨ ਧੋਨੀ ਹਰੀ ਸਾਰੇ ਪਹੁੰਚ ਰਹੇ ਆ, ਜਿਨ੍ਹਾਂ ਨੇ ਕੌਮੀ ਇਨਸਾਫ ਮੋਰਚੇ ਵਿੱਚ ਮਾਰਚ ਵਿੱਚ ਹਾਜ਼ਰੀ ਲਵਾਉਣੀ ਹੈ। ਪੰਦਰਾਂ ਅਗਸਤ ਨੂੰ ਇਹ ਪ੍ਰਦਰਸ਼ਨ ਕਰਨਾ ਹੈ ਕਿ ਸਰਕਾਰਾਂ ਨੂੰ ਦਿਖਾਉਣਾ, ਹਕੂਮਤਾਂ ਨੂੰ, ਵੀ ਅਸੀਂ ਆਜ਼ਾਦੀ ਦੇ ਵਿੱਚ ਵੀ ਗੁਲਾਮੀ ਦੇ ਵਿੱਚ ਰਹਿ ਰਹੇ ਹਾਂ ਤੇ ਸਿੱਖ ਕੌਮ ਅੱਜ ਗੁਲਾਮ ਹੈ ਤੇ ਇਹਨਾਂ ਨੂੰ ਕੋਈ ਆਜ਼ਾਦੀ ਦੀ ਖੁਸ਼ੀ ਨਹੀਂ, ਕਿਉਂਕਿ ਅਸੀਂ ਗੁਲਾਮੀ ਭੋਗ ਰਹੇ ਹਾਂ ਇਸ ਵੇਲੇ। ਤੋ ਆਪ ਜੀ ਨੇ ਜ਼ਰੂਰ ਦਰਸ਼ਨ ਦੇਣੇ, ਪਹੁੰਚਣ ਦੀ ਕਿਰਪਾਲਤਾ ਕਰ।